ਕਹਿੰਦੇ ਨੇ ਕਿ ਮੌਤ ਕਦੋਂ ਕਿਸ ਨੂੰ ਕਿੱਥੇ ਆ ਜਾਵੇ ਤੇ ਇਹ ਕੋਈ ਨਹੀਂ ਜਾਣਦਾ। ਕੁਝ ਇਸੇ ਤਰ੍ਹਾਂ ਦਾ ਹੀ ਭਾਣਾ ਵਾਪਰਿਆ ਹੈ ਕਾਲਜ ਚੋਂ ਪੇਪਰ ਦੇ ਕੇ ਨਿਕਲੇ ਦੋ ਨੌਜਵਾਨਾਂ ਦੇ ਨਾਲ। ਜਿਸ ਵੇਲੇ ਬਾਈਕ ਤੇ ਸਵਾਰ ਹੋ ਕੇ ਦੋ ਨੌਜਵਾਨ ਕਾਲਜ ਚੋਂ ਪੇਪਰ ਦੇ ਕੇ ਨਿਕਲਦੇ ਨੇ ਤਾਂ ਕਾਲਜ ਦੇ ਬਾਹਰ ਹੀ ਬੱਸ ਦੇ ਨਾਲ ਟਕਰਾ ਜਾਂਦੇ ਨੇ ਤੇ ਇਹ ਬੱਸ ਉਹਨਾਂ ਦੇ ਲਈ ਕਾਲ ਬਣ ਜਾਂਦੀ ਹੈ। ਜੀ ਹਾਂ, ਰੂਹ ਕੰਬਾਊ ਹਾਦਸੇ ਦੀਆਂ ਇਹ ਤਸਵੀਰਾਂ ਪੰਜਾਬ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇਹ ਭਿਆਨਕ ਸੜਕੀ ਹਾਦਸਾ ਵਾਪਰਿਆ। ਬੱਸ ਦੇ ਨਾਲ ਟਕਰਾਉਂਦੇ ਸਾਰ ਹੀ ਨੌਜਵਾਨ ਟੋਏ ਦੇ ਵਿੱਚ ਜਾ ਡਿੱਗਿਆ ਤੇ ਮੌਕੇ ਤੇ ਹੀ ਉਸਨੇ ਦਮ ਤੋੜ ਦਿੱਤਾ, ਜਦਕਿ ਦੂਜਾ ਨੌਜਵਾਨ ਜ਼ਖਮੀ ਹੋਇਆ ਹੈ ਤੇ ਜਿਸ ਦੀ ਹਾਲਤ ਨਾਜ਼ੁਕ ਹੈ, ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ।
ਮੇਰੇ ਕੋਲ ਜਿਹੜਾ ਪੇਸ਼ੈਂਟ ਆਇਆ, ਉਹਦਾ ਨਾਮ ਜਗਮੇਲ ਸਿੰਘ ਹੈ ਤੇ ਪੁੱਤਰ ਭਾਨ ਸਿੰਘ ਹੈ। ਇਹ ਘਨੌਰੀ ਖੁਰਦ ਤੋਂ ਹੈਗਾ ਪੇਸ਼ੈਂਟ ਤੇ SSF ਦੀ ਟੀਮ ਲੈ ਕੇ ਆਈ ਹੈ। ਰੋਡ ਸਾਈਡ ਐਕਸੀਡੈਂਟ ਦਾ ਕੇਸ ਆ, ਸਾਡੇ ਕੋਲ ਬ੍ਰੌਡ ਡੈਡ ਆਇਆ ਹੈਗਾ।
ਤੇ ਇਹਨਾਂ ਦੇ ਫੈਮਿਲੀ ਨੂੰ ਇਤਲਾਹ ਹੋ ਚੁੱਕੀ ਹੈ?
ਹਾਂਜੀ, ਉਹਨਾਂ ਨੂੰ ਕਰਤੀ ਹੈ।
ਉਧਰ ਇਸ ਹਾਦਸੇ ਦੀ ਸੂਚਨਾ ਪਾ ਕੇ ਮੌਕੇ ਤੇ ਪਹੁੰਚੀ ਐਸਐਸਐਫ ਦੀ ਟੀਮ ਨੇ ਕਿਹਾ ਹੈ ਕਿ ਉਹਨਾਂ ਨੂੰ ਫੋਨ ਆਇਆ ਸੀ ਤਾਂ ਉਹ ਮੌਕੇ ਤੇ ਪਹੁੰਚੇ ਨੇ।
ਇਹ ਸਾਨੂੰ ਅੱਜ ਤਕਰੀਬਨ 12:45 ਤੇ ਇਤਲਾਹ ਮਿਲੀ ਸੀ ਕਿ ਇੱਕ ਐਕਸੀਡੈਂਟ ਬੜਬੜ ਕਾਲਜ ਦੇ ਸਾਹਮਣੇ ਬੱਸ ਨਾਲ ਹੋਇਆ ਹੈ। ਇੱਕ ਮੋਟਰਸਾਈਕਲ ਦਾ ਜਿਹੜਾ ਇੰਜਰਡ ਹੈ। ਮੈਂ ਆਪਦੀ ਸਾਰੀ ਫੋਰਸ ਨੂੰ ਲੈ ਕੇ ਉੱਥੇ ਬੜਬੜ ਕਾਲਜ ਪਹੁੰਚਿਆ ਤੇ ਉੱਥੋਂ ਜਿਹੜਾ ਇੰਜਰਡ ਹੈ ਉਹਨੂੰ ਚੱਕ ਕੇ ਸਿਵਲ ਹਸਪਤਾਲ 'ਚ ਲੈ ਕੇ ਆਏ ਹਾਂ। ਅੱਗੇ ਦੀ ਜੋ ਕਾਰਵਾਈ ਆ ਉਹ ਸਿਵਲ ਹਸਪਤਾਲ ਕਰ ਰਹੇ।
ਸਰ, ਜਿਹੜਾ ਪਰਸਨ ਆ ਮੋਟਰਸਾਈਕਲ ਵਾਲਾ, ਉਹ ਜਿੰਦਾ ਕਿ ਡੈਥ ਹੋ ਗਈ ਹੈ ਜੀ?
ਨਹੀਂ, ਅਸੀਂ ਸਾਰੇ ਇੰਜਰਡ ਲੈ ਕੇ ਆਏ ਜੀ। ਹੁਣ ਇਹ ਹਸਪਤਾਲ ਵਾਲੇ ਡਿਕਲੇਅਰ ਕਰਨਗੇ ਵੀ ਇੰਜਰਡ ਹੈ ਜਾਂ ਡੈਥ ਹੋ ਗਈ।
ਠੀਕ ਹੈ ਜੀ। ਬੱਸ ਦਾ ਪਤਾ ਲੱਗਿਆ ਕੋਈ ਕਿਹਦੀ ਸੀ?
ਨਹੀਂ, ਬੱਸ ਅਜੇ ਕਲੀਅਰ ਨਹੀਂ। ਉਹ ਥਾਣੇ ਦੇ ਤਫਤੀਸ਼ੀ ਅਫਸਰ ਨੂੰ ਅਸੀਂ ਇਤਲਾਹ ਦੇ ਦਿੱਤੀ ਹੈ। ਉਹ ਜੋ ਵੀ ਅਗਲੀ ਕਾਰਵਾਈ ਆ ਉਹ ਅਮਲ ਚ ਲਿਆਉਣਗੇ ਜੀ।
ਦੱਸਦੇ ਕਿ ਭਿਆਨਕ ਸੜਕੀ ਹਾਦਸਾ ਧੂਰੀ ਤੋਂ ਸਾਹਮਣੇ ਆਇਆ ਹੈ। jagbani ਟੀਵੀ ਦੇ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।